ਸ਼ੰਭੂ ਬਾਰਡਰ ਤੇ ਮੌਜੂਦ ਆ। ਕਿਸਾਨਾਂ ਨੇ ਇੱਕੀ ਤਰੀਕ ਦੀ ਕਾਲ ਦਿੱਤੀ ਹੈ ਔਰ ਕਿਸਾਨ ਨਵਦੀਪ ਹੋਣੀ ਜੇਸੀਬੀ ਲੈ ਕੇ ਪਹੁੰਚ ਚੁੱਕੇ ਨੇ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਨਵਦੀਪ ਹੋਣੀ ਜੇਸੀਬੀ ਲੈ ਕੇ ਪਹੁੰਚ ਚੁੱਕੇ ਨੇ।
ਜਿੰਦਾਬਾਦ।
ਕੱਲ ਦੀ ਕਾਲ ਹੈ ਦਿੱਲੀ ਚੱਲਣ ਦੀ, ਤਾਂ ਉਸ ਤੋਂ ਪਹਿਲਾਂ ਜੋ ਕਿਸਾਨ ਜਥੇਬੰਦੀਆਂ ਨੇ ਉਹ ਵੱਡੇ ਕਾਫਲੇ ਨਾਲ ਇੱਥੇ ਪਹੁੰਚ ਚੁੱਕੇ ਨੇ।
ਜਿੰਦਾਬਾਦ। ਜਿੱਤਾਂਗੇ, ਜਿੱਤਾਂਗੇ।
ਬਾਈ, ਕਿਹੜਾ ਕਿਹੜੀ ਇਹ ਜੇਸੀਬੀ ਲੈ ਕੇ ਆਏ ਹੋ?
ਇਹ ਵੀਰੇ ਪੋਪਲੈਨ ਲੈ ਕੇ ਆ, ਸਾਰਾ ਕੁਝ ਪੱਟ ਦਾਂਗੇ ਇਹਨਾਂ ਦਾ, ਕੋਈ ਚੱਕਰ ਨਹੀਂ, ਚੜ੍ਹਦੀ ਕਲਾ ਚ ਨੇ ਸਾਰੇ। ਕਿਸਾਨ ਮਜ਼ਦੂਰ ਏਕਤਾ।
ਤਾਂ ਪੋਪਲੈਨ ਲੈ ਆਈ ਹੈ ਉਰੇ ਹੁਣ, ਤਾਂ ਲੱਗਦਾ ਕਿ ਬੈਰੀਕੇਡ ਹੀ ਪੂਰੀ ਗੱਡੀ ਨਾਲ ਕੁਝ ਖੜਨੀ ਨਹੀਂ।
ਮੈਂ ਕਹਿੰਦਾ ਬਾਬਾ ਜੀ ਦੇਖਦੇ ਜਾਇਓ, ਬੈਰੀਕੇਡਿੰਗ ਥੱਲੇ ਘੱਗਰ 'ਚ ਤੇ ਆਪਣਾ ਕਿਸਾਨ ਦਿੱਲੀ 'ਚ ਚੱਕ ਦਾਂਗੇ ਵੀਰੇ, ਕੋਈ ਚੱਕਰ ਨਹੀਂ ਹੈਗਾ।
ਤਾਂ ਕਿਸਾਨ ਕਹਿੰਦੇ ਪੋਪਲੈਨ ਲੈ ਆਏ ਨੇ, ਪੋਪਲੈਨ ਹੁਣ ਸਿੱਧਾ ਜੋ ਹੈ ਉਹ ਉਹ ਅੱਗੇ ਪੜਦੀ ਹੋਈ ਨਜ਼ਰ ਆਊਗੀ। ਤਾਂ ਬਾਈ ਤੁਸੀਂ ਵੇਖ ਸਕਦੇ ਹੋ, ਇਹਨਾਂ ਨੇ ਟਰੈਕਟਰ ਜਦੋਂ ਸੜਕ ਤੇ ਹਰਿਆਣਾ ਪੁਲਿਸ ਨੇ ਰੋਕਿਆ ਸੀ ਉਦੋਂ ਭਜਾਏ ਸੀ, ਤਾਂ ਕਿਵੇਂ ਪੋਪਲੈਨ ਲਿਆਏ ਫਿਰ?
ਯਾ ਯਾ ਬ్రో ਬਾਇਆ, ਜਿੱਤਾਂਗੇ ਜਾਂ ਮਰਾਂਗੇ। ਹਾਂਜੀ ਹਾਂ,
ਪੂਰੀ ਆ ਹੁਣ
ਫੁੱਲ ਤਿਆਰੀ ਆ, ਕੱਲ ਨੂੰ ਦੱਸਾਂਗੇ ਕਿੰਨੀ ਤਿਆਰੀ ਆ।
ਦੀਪ, ਸਾਰੇ ਕਹਿੰਦੇ ਸੀ ਟਰੈਕਟਰ ਟਰੈਕਟਰ, ਤੁਸੀਂ ਪੋਪਲੈਨ
ਉਹ ਪਲਾਨ ਆ ਬਾਬਾ ਜੀ, ਮਰਾਂਗੇ ਜਿੱਤਾਂਗੇ, ਠੀਕ ਹੈ ਨਾ? ਇੱਕ ਪਾਸੇ ਆਰ ਪਾਰ ਦੀ ਲੜਾਈ ਲੜਨੀ ਆ, ਹੁਣ ਪਿੱਛੇ ਨਹੀਂ ਹਟਦੇ ਜੀ।
ਤਾਂ ਉਡੀਕ ਕੀਤੀ ਜਾਊਗੀ ਗਿਆਰਾਂ ਵਜੇ ਦੀ, ਗਿਆਰਾਂ ਵਜੇ ਤੱਕ ਦੱਸ।
ਉਹਨਾਂ ਦੀ ਉਡੀਕ ਹੈ, ਜਦੋਂ ਜਥੇਬੰਦੀ ਵਾਲੀ ਕਹਿਣਗੇ ਸਾਨੂੰ ਨਾ, ਅੱਗੇ ਨੂੰ ਚੜਾਈ ਕਰ ਦਾਂਗੇ।
ਤਾਂ ਗਿਆਰਾਂ ਵਜੇ ਤੱਕ ਕਹਿੰਦੇ ਅਸੀਂ ਉਰੇ ਹੀ ਆ, ਗਿਆਰਾਂ ਵਜੇ ਤੱਕ ਦੀ ਉਡੀਕ ਕੀਤੀ ਜਾਊਗੀ। ਤਾਂ ਪੋਪਲੈਨ ਲੈ ਆਏ ਨੇ ਕਿਸਾਨ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਕਿਸਾਨ ਜਿਹੜੇ ਨੇ ਉਹ ਪੋਪਲੈਨ ਪੋਪਲੈਨ ਲੈ ਆਏ ਨੇ। ਤਾਂ ਬਾਈ ਹੋਣੀ ਨਾਲ ਨੇ ਸਾਡੇ। ਹਾਂਜੀ ਬਾਈ, ਫਿਰ ਤਿਆਰੀ ਪੂਰੀ ਹੈ? ਤਿਆਰੀ ਫੁੱਲ
ਫੁੱਲ ਤਿਆਰੀ ਹੈ ਵੀਰੇ, ਫੁੱਲ ਤਿਆਰੀ ਹੈ।
ਪਹਿਲਾਂ ਕੋਈ ਕਹਿੰਦਾ ਸੀ ਟਰੈਕਟਰ ਲੈ ਕੇ ਆਵਾਂਗੇ, ਇੱਧਰ ਆਇਓ ਬਾਈ। ਕੋਈ ਕਹਿੰਦਾ ਸੀ ਜੇਸੀਬੀ ਤਿਆਰ ਕਰਾ ਲਈ, ਤੁਸੀਂ ਤਾਂ ਤੁਸੀਂ ਪੋਪਲੈਨ ਹੀ ਲੈ ਆਏ।
ਇਹ ਤਾਂ ਆਗੂਆਂ ਦੀ ਉਹਦੀ ਜਿਵੇਂ ਵੀ ਕਿਸੇ ਨੇ ਸੋਚ ਲਿਆ ਉਵੇਂ ਕੱਲ ਨੂੰ ਪਤਾ ਲੱਗੂਗਾ ਬਾਬਾ ਨਾਨਕ ਕਿਹਨੂੰ ਵੋਟ ਦਿੰਦਾ ਏ।
ਲੱਗਦਾ ਇਹਦੇ ਮੂਹਰੇ ਤਾਂ ਫਿਰ ਮੈਨੂੰ ਲੱਗਦਾ ਕਿਸੇ ਨੇ ਖੜਨਾ ਵੀ ਨਹੀਂ ਹੈਗਾ।
ਖੜਨਾ ਨਹੀਂ, ਕਿਸੇ ਨੇ ਨਹੀਂ ਖੜਨਾ। ਇਹ ਤਾਂ ਹਲੇ ਅਸੀਂ ਉਹ ਕਹਿੰਦੇ ਨਾ ਜਿਵੇਂ ਉਹ ਸਾਲੀ ਵਾਂਗ ਖੱਟਰ ਰੀਬਨ ਲੈ ਕੇ ਖੜਿਆ ਸੀ, ਮੈਂ ਪਹਿਲਾਂ ਵੀ ਕਹੀ ਇਹ ਗੱਲ, ਅਸੀਂ ਝੇਡਾਂ ਕਰਦੇ ਸੀ, ਮਖੌਲਾਂ ਕਰਦੇ ਸੀ ਮੁੰਡੇ ਸਾਡੇ, ਬਾ ਹੁਣ ਟਾਈਮ ਆ ਗਿਆ ਰੀਬਨ ਕੱਟਣ ਦਾ।
ਜਮਰੌਦ ਦਾ ਕਿਲਾ ਨਹੀਂ ਛੱਡਿਆ, ਜਮਰੌਦ ਦਾ ਕਿਲਾ ਖਾਲਸੇ ਨੇ ਫਤਿਹ ਕਰਿਆ, ਤਾਂ ਬਾਰਡਰ ਕੋਈ ਚੀਜ਼ ਨਹੀਂ ਹੈ ਵੀਰ, ਕਿਆ ਚੀਜ਼ ਹੈ?
ਹਾਂ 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 ਹਾਲਾਂਕਿ ਬਹੁਤ ਸਾਰੇ ਪੁਲਿਸ ਲੱਗੀ ਹੋਈ ਸੀਗੀ, ਰੋਕਣ ਦੀਆਂ ਕੋਸ਼ਿਸ਼ਾਂ ਕਰ ਰਹੇ ਸੀ, ਪਰ ਇੱਕੋ ਦਮ ਹੀ ਤੁਸੀਂ ਫਿਰ ਹਮਲਾ ਬੋਲਿਆ ਹੈ।
ਕੋਈ ਗੱਲ ਨਹੀਂ ਹੈ ਵੀਰ, ਕੋਈ ਚੱਕਰ ਨਹੀਂ ਹੈ। ਪ੍ਰਸ਼ਾਸਨ ਇੰਨਾ ਕੁ ਤਾਂ ਧੱਕਾ ਕਰੇ ਹੀ ਕਰਦਾ ਵੀਰ, ਠੀਕ ਹੈ, ਇੰਨਾ ਕੁ ਧੱਕਾ ਪ੍ਰਸ਼ਾਸਨ ਕਰਦਾ ਹੁੰਦਾ।
ਹਾਂ, ਔਰ ਜਿਵੇਂ
ਬਣਦਾ ਰੋਕਣ ਦਾ ਪ੍ਰਸ਼ਾਸਨ ਦਾ ਤਾਂ ਫਰਜ਼ ਬਣਦਾ ਰੋਕਣ।
ਭਾਈ ਜਿਵੇਂ ਹੀ ਪੋਪਲੇਨ ਦੇਖੀ ਹੈ ਲੋਕਾਂ ਨੇ, ਸਾਰਿਆਂ 'ਚ ਜੋਸ਼ ਭਰ ਗਿਆ, ਸਾਰੇ ਉਤਸ਼ਾਹ ਹੋਏ।
ਤੋੜਾਂਗੇ ਵੀ ਸ਼ਾਂਤੀ ਨਾਲ, ਤੋੜਾਂਗੇ ਵੀ ਸ਼ਾਂਤੀ ਨਾਲ, ਇਹ ਵੀ ਗੱਲ ਨਾਲ ਹੀ ਆ। ਹਾਂ,
ਤੋੜਨ ਦੀ ਵੀਰ, ਜਿਹੜਾ ਸਾਡਾ ਪ੍ਰੋਟੈਸਟ ਹੈ, ਸਾਡੀਆਂ ਮੰਗਾਂ ਸਰਕਾਰ ਮੰਨ ਲੇ, ਸਾਨੂੰ ਲੋੜੇ ਨਾ ਪਵੇ ਇਹ ਤਾਮ ਝਾਮ ਕਰਨੇ ਦੀ।
ਹਾਂ ਹਾਂ, ਲੱਗਦਾ ਅਜੇ ਵੀ ਟਾਈਮ ਹੈਗਾ ਸਰਕਾਰ ਦੇ ਕੋਲੋਂ, ਕਿਉਂਕਿ ਗਿਆਰਾਂ ਵਜੇ ਦਾ ਸਮਾਂ ਦਿੱਤਾ ਕੱਲ ਦਾ।
ਜਿਵੇਂ ਜਥੇਬੰਦੀਆਂ ਦਾ ਆਰਡਰ ਹੋਊਗਾ ਫਿਰ ਉਹ ਅਗਲੀ ਕਾਰਵਾਈ ਉਸ ਤਰ੍ਹਾਂ ਚੱਲੂਗੀ ਵੀਰ।
ਹਾਂ ਠੀਕ ਹੈ, ਤਾਂ ਅੱਗੋਂ ਦੀ ਤਸਵੀਰ ਦਿਖਾ ਦੇ ਇੱਕ ਵਾਰ, ਇੱਧਰ ਦਿਖਾ ਦਿਓ ਸਾਰੀ ਤਸਵੀਰ। ਤਾਂ ਇਸ ਤਰੀਕੇ ਦੇ ਨਾਲ ਜੋ ਕਿਸਾਨ ਨੇ ਉਹ ਸਾਰੇ ਕੈਮਰੇ ਦੇ ਰਾਹੀਂ, ਫੋਟੋਆਂ ਦੇ ਰਾਹੀਂ ਇਸ ਤਸਵੀਰ ਨੂੰ ਕੈਦ ਕਰ ਰਹੇ ਨੇ। ਤਾਂ ਪੋਪਲੈਨ ਲਿਆਏ ਨੇ ਕਿਸਾਨ, ਤਾਂ ਮੋਰਚੇ ਦੇ ਵਿੱਚ ਪੋਪਲੈਨ ਲੈ ਕੇ ਪਹੁੰਚ ਚੁੱਕੇ ਨੇ। ਤਾਂ ਕਹਿੰਦੇ ਹੁਣ ਤਾਂ ਜਾਂ ਮਰਾਂਗੇ ਜਾਂ ਫਿਰ ਜਿੱਤਾਂਗੇ। ਹਾਲਾਂਕਿ ਅਸੀਂ ਅਪੀਲ ਬਾਰ-ਬਾਰ ਇਹੀ ਕਰ ਰਹੇ ਹਾਂ ਕਿ ਸ਼ਾਂਤਮਈ ਤਰੀਕੇ ਨਾਲ ਹੀ ਸਭ ਕੁਝ ਹੋਵੇ, ਕੋਈ ਵੀ ਨੁਕਸਾਨ ਨਾ ਹੋਵੇ, ਸਭ ਕੁਝ ਸ਼ਾਂਤਮਈ ਤਰੀਕੇ ਨਾਲ ਹੀ ਹੋਵੇ। ਪਰ ਆ ਤੁਸੀਂ ਤਸਵੀਰ ਵੇਖ ਸਕਦੇ ਹੋ, ਤਾਂ ਇਹ ਪੋਪਲੈਨ ਜਿਹੜੀ ਹੈ ਉਹ ਕਿਸਾਨ ਲੈ ਕੇ ਪਹੁੰਚ ਚੁੱਕੇ ਨੇ। ਤਾਂ ਬਾਈ ਇਹ ਇਹ ਲੁਕਾ ਕੇ ਕਿੱਥੇ ਰੱਖੀ ਹੋਈ ਸੀ?
ਇਹ ਬਾਈ ਬਹੁਤ ਤਾਮ ਝਾਮ ਕਰਨੇ ਪਏ ਆ
ਇਹ ਤਾਂ ਕਿਸੇ ਨੂੰ ਭਿਣਕ ਤੱਕ ਨਹੀਂ ਲੱਗਣ ਦਿੱਤੀ, ਇੱਕੋ ਦਮ ਹਮਲਾ ਹੀ ਬੋਲਿਆ ਤੁਸੀਂ ਆ ਗਏ ਹੈ।
ਬਾਈ ਸਾਰੇ ਭਾਈ।
ਪੰਦਰਾਂ ਮਿੰਟ ਦਾ ਕੰਮ ਹੈ ਜੀ, ਕੁੱਲ ਪੰਦਰਾਂ ਮਿੰਟ ਦਾ, ਪੰਦਰਾਂ ਮਿੰਟ ਦੇ ਵਿੱਚ ਬੈਰੀਕੇਡ ਤੋੜ ਦਿਆਂਗੇ। ਹਾਂ।
ਤਾਂ ਜਿਹੜੇ ਪਹਿਲਾਂ ਕਹਿ ਰਹੇ ਸੀਗੇ ਕਿ ਸ਼ਾਇਦ ਔਖਾ ਲੱਗਦਾ, ਉਹ ਦਿਖਾ ਦਿਓ ਤਸਵੀਰ, ਦਿਖਾ ਦਿਓ। ਆਹ ਦੇਖੋ ਗੱਡੀ ਚੱਕਦੀ, ਗੱਡੀ ਚੱਕ ਕੇ ਸਾਈਡ ਕਰਤੀ। ਆਹ ਲਓ, ਆਹ ਇਹ ਇਹਨਾਂ ਸਾਹਮਣੇ ਬੈਰੀਕੇਡਿੰਗ ਤਾਂ ਕੀ ਹੋਊਗੀ। ਇੱਧਰ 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 ਦਿਖਾਓ ਜਸ਼ਨ, ਇੱਧਰ ਦਿਖਾਓ। ਇੱਧਰ ਵੀ ਚੱਕਤਾ। ਆਹ ਆ ਇਹਨਾਂ ਨੇ ਤਾਂ ਇੱਥੇ ਹੀ ਟੈਂਪੂ ਗੱਡੀਆਂ ਸਾਰੀਆਂ ਆਪ ਹੀ ਚੱਕ ਕੇ ਸਾਈਡ ਕਰਤੀਆਂ। ਤਾਂ ਇਹਨਾਂ ਵਾਸਤੇ ਕੱਲ ਬੈਰੀਕੇਡਿੰਗ ਕੀ ਹੋਣਗੇ? ਮੈਨੂੰ ਲੱਗਦਾ ਹੁਣੇ ਹੀ ਇਹ ਟੈਸਟ ਸ਼ੁਰੂ ਹੋ ਗਿਆ ਬਾਈ ਇਹਨਾਂ ਦਾ।
ਨਹੀਂ ਵੀਰ ਜੀ, ਹਲੇ ਤਾਂ ਅਸੀਂ ਸਰਕਾਰ ਤੋਂ ਚਾਹੁੰਦੇ ਆ ਵੀ ਜਿਹੜੀ ਸਾਡੀਆਂ ਮੰਗਾਂ ਸਾਨੂੰ ਮੰਨ ਲਵੇ, ਅਸੀਂ ਆਪਣੇ ਘਰ ਜਾਈਏ, ਠੀਕ ਹੈ।
ਹਾਂ ਹੂੰ
ਅਸੀਂ ਵੀ ਨਹੀਂ ਕਰਨਾ ਚਾਹੁੰਦੇ ਕੋਈ ਕਾਰਵਾਈ।
ਬਾਈ ਬਾਈ ਲੱਗਦਾ ਕਿ ਜਿਹੋ ਜੀ ਹੁਣ ਆ ਤਸਵੀਰ ਦੇਖ ਦਿਖ ਰਹੀ ਹੈ, ਜੇ ਸਰਕਾਰ ਤੱਕ ਪਹੁੰਚੂਗੀ ਮੀਟਿੰਗ ਦੀ ਫੋਨ ਆ ਸਕਦਾ, ਕਾਲ ਆ ਸਕਦੀ ਹੈ?
ਉਹ ਤਾਂ ਸਰਕਾਰ ਦੇ ਹੱਥ ਹੈ, ਬਥੇਰਾ ਟਾਈਮ ਦੇ ਲਿਆ ਹੁਣ ਤਾਂ ਆਪਾਂ ਨੇ, ਵਾਧੂ ਟਾਈਮ ਦਿਆ ਸਰਕਾਰ ਨੂੰ ਵੀ, ਸਰਕਾਰ ਦੇਖਾ ਵੀ ਕਿਆ ਕਰਨਾ ਕਿਆ ਨਹੀਂ ਕਰਨਾ। ਹਮ ਤਾਂ ਨਾਕਾ ਹੁਣ ਵੀ ਸ਼ਾਂਤੀ ਨਾਲ ਤੋੜੂਗੇ, ਟੀਮਾਂ ਬਣਾ ਕੇ ਮੁੰਡੇ ਜਾਣਗੇ ਗਾੜੀ।
ਹਾਂਜੀ
ਦੋ ਹਜ਼ਾਰ ਇੱਕੀ ਕੇ ਟਾਈਮ ਹੀ ਦੇ ਰਹੇ ਆ ਬਾਈ ਹਮੇਂ ਤੋਂ, ਠੀਕ ਹੈ, ਗੌਰਮੈਂਟ ਨੂੰ ਟਾਈਮ ਨਹੀਂ ਲੱਗਿਆ ਹੈ।
ਹਾਂ, ਆਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਦੀ। ਤਾਂ ਕਿਸਾਨ ਜੋ ਨੇ ਉਹ ਪੋਪਲਾਈਨ ਲੈ ਕੇ ਪਹੁੰਚ ਚੁੱਕੇ ਨੇ। ਪੋਪਲਾਈਨ ਲੈ ਕੇ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਪਹੁੰਚ ਚੁੱਕੇ ਨੇ। ਹਾਂਜੀ
ਮੈਂ ਕਿਹਾ ਇਹਨਾਂ ਨੂੰ ਪੱਧਰੀ ਕਰੋ, ਸਰਕਾਰਾਂ ਨੂੰ ਸਿੱਧੀ ਕਰੋ ਲੋਟ ਕਿਧਰੇ ਨਾਲ, ਰਾਜ ਵੀ ਆਵੇਗਾ, ਕਾਜ ਵੀ ਆਵੇਗਾ, ਸਾਰਾ ਕੁਝ ਹੋਵੇਗਾ।
ਬਾਈ, ਤੁ- ਜਿਵੇਂ ਤੁਸੀਂ ਦੱਸਦੇ ਵੀ ਸੀਗੇ, ਤੁਹਾਨੂੰ ਵੀ ਲੱਭਣ ਵਾਸਤੇ ਪੁਲਿਸ ਤੁਹਾਡੇ ਘਰੇ ਗੇੜੇ ਮਾਰ ਰਹੀ ਹੈ। ਤੁਸੀਂ ਨਾ ਆਪਣੀ ਪੋਤੀ ਦਾ ਚਿਹਰਾ ਵੀ ਨਹੀਂ ਵੇਖਿਆ?
ਨਾ ਨਾ, ਬਿਲਕੁਲ ਨਹੀਂ ਦੇਖਿਆ। ਪੁਲਿਸ ਨੇ ਉਸ ਤੋਂ ਬਾਅਦ ਤਾਂ ਗੋਆ ਮਾ ਦਸਤੇ ਵੀ ਭੇਜੇ ਆ, ਜਿਹੜੇ ਇਹ ਟੁਕੜੀਆਂ ਖੜੀ ਮੁਰਾ ਇਹ ਵੀ ਪਿੰਡਾਂ ਦੇ ਵਿੱਚ ਗਈਆਂ। ਦਹਿਸ਼ਤ ਦਾ ਮਾਹੌਲ ਬਣਾਉਣਾ ਚਾਹਾ ਹਰਿਆਣਾ ਸਰਕਾਰ ਬਹੁਤ ਜ਼ਿਆਦਾ।
ਆਹ ਤਸਵੀਰ ਹੈ ਬਾਈ ਜੀ ਸ਼ੰਭੂ ਦੀ। ਸ਼ੰਭੂ ਦੇ ਕਿਸਾਨ ਪੋਪਲਾਈਨ ਲੈ ਕੇ ਪਹੁੰਚ ਚੁੱਕੇ ਨੇ ਔਰ ਹੁਣ ਕਹਿੰਦੇ ਪੰਦਰਾਂ ਮਿੰਟ ਦਾ ਕੰਮ ਲੱਗਣਾ ਸਿਰਫ। ਕਹਿੰਦੇ ਪੰਦਰਾਂ ਮਿੰਟ ਦਾ ਹੀ ਕੰਮ ਹੈ, ਪੰਦਰਾਂ ਮਿੰਟ ਦੀ ਦੇਰੀ ਹੈ ਤੇ ਪੰਦਰਾਂ ਮਿੰਟਾਂ 'ਚ ਸਾਰਾ ਕੰਮ ਆਪਾਂ ਸਾਫ਼ ਕਰ ਦੇਵਾਂਗੇ। ਤਾਂ ਆਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਮੋਰਚੇ ਦੀ। ਨਵਦੀਪ ਹੋਣੀ ਮੌਜੂਦ ਨੇ, ਨਾਲ ਹੀ ਤੁਸੀਂ ਦੇਖੋਗੇ ਉਹਨਾਂ ਦੀ ਤਮਾਮ ਜਥੇਬੰਦੀ ਨਵਦੀਪ ਦੀ ਉਹ ਸਾਰੀ ਮੌਜੂਦ ਹੈ। ਤਾਂ ਵੱਡੀ ਪੋਪਲਾਈਨ ਲੈ ਕੇ, ਵੱਡਾ ਤਾਮਝਾਮ ਲੈ ਕੇ ਕਿਸਾਨ ਪਹੁੰਚ ਚੁੱਕੇ ਨੇ। ਤਾਂ ਤਸਵੀਰ ਸ਼ੰਭੂ ਤੋਂ ਤੁਹਾਨੂੰ ਦਿਖਾ ਰਹੇ ਹਾਂ। ਕਿਸਾਨ ਪੋਪਲਾਈਨ ਲੈ ਕੇ ਪਹੁੰਚ ਚੁੱਕੇ ਨੇ ਔਰ ਇੱਕ ਵਾਰ ਤਸਵੀਰ ਦਿਖਾ ਦਿਓ ਸਾਰੀ। ਇਹ ਐਸ ਐਕਸ ਇੱਕ ਸੌ ਚਾਲੀ ਇਹ ਮਾਡਲ ਹੈ ਔਰ ਉੱਪਰ ਪੂਰੀ ਤਿਆਰੀ ਕੀਤੀ ਹੈ। ਦੇਖੋ, ਪੋਪਲਾਈਨ ਤੇ ਵੀ ਸਾਰੀ ਚਾਦਰ ਬਣਵਾਈ ਹੈ। ਜਿਹੜੇ ਬੰਦੇ ਨੇ ਪੋਪਲਾਈਨ ਚਲਾਣੀ ਹੈ, ਉਸ ਦੇ ਉੱਤੇ ਤੁਸੀਂ ਵੇਖੋਗੇ ਸਾਰੀ ਸਟੀਲ ਦੀ ਚਾਦਰ। ਤਾਂ ਸਟੀਲ ਦੀ ਚਾਦਰ ਨਾਲ ਇਹ ਪੋਪਲਾਈਨ ਤਿਆਰ ਕੀਤੀ ਗਈ ਹੈ। ਤਾਂ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਪੋਪਲਾਈਨ ਲੈ ਕੇ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਆਹ ਪੋਪਲਾਈਨ ਤੁਸੀਂ ਵੇਖੋਗੇ ਔਰ ਖਾਸ ਤੌਰ ਦੇ ਉੱਤੇ ਮੋਡੀਫਾਈ ਕਰਾਈ ਹੈ। ਆਹ ਦੇਖੋ, ਸਟੀਲ ਦੀਆਂ ਚਾਦਰਾਂ ਇਸ ਦੇ ਉੱਤੇ ਬਣਵਾਈਆਂ ਗਈਆਂ ਨੇ। ਸਟੀਲ ਦੀਆਂ ਚਾਦਰਾਂ ਬਣਾਈਆਂ ਤਾਂ ਜੋ ਕਿਸੇ ਵੀ ਤਰੀਕੇ ਦਾ ਕੋਈ ਗੋਲੀ, ਕੋਈ ਅਥਰੂ ਗੈਸ ਦਾ ਗੋਲਾ ਕੋਈ ਇਸ ਦੇ ਉੱਤੇ ਅਸਰ ਨਾ ਕਰ ਸਕੇ। ਔਰ ਮੂਹਰਲੇ ਪਾਸੋਂ ਤੁਸੀਂ ਦੇਖੋਗੇ ਸਾਰੀ ਚਾਦਰ ਬਣਾ ਕੇ ਆਹ ਬੰਦ ਵੀ ਹੋ ਜਾਂਦੀ ਹੈ।
ਤਾਂ ਪੂਰੀ ਮੋਡੀਫਾਈ ਕਰਕੇ
ਪੂਰੀ ਪੂਰੀ ਮੋਡੀਫਿਕੇਸ਼ਨ ਗੱਲ ਹੈ, ਸੱਤ ਅੱਠ ਲੱਖ ਰੁਪਏ ਲਾ ਕੇ।
ਯੋ ਸ਼ਾਂਤੀ ਹੈ ਪੰਜਾਬੀਆਂ ਕੀ ਸ਼ਾਂਤੀ।
ਸ਼ਾਂਤੀ ਆ।
ਖੁੱਲੂਗੀ ਅੰਦਰੋਂ ਹੀ, ਬਾਹਰੋਂ ਨਹੀਂ ਕੋਈ।
ਹਾਂ, ਬਾਹਰੋਂ ਹੀ ਆ ਦੇ ਰੱਸੀ ਅੰਦਰੋਂ ਹੀ ਸਾਰਾ ਕੁਝ ਅੰਦਰੋਂ ਆਟੋਮੈਟਿਕਲੀ।
ਇਹਨੂੰ ਕੋਈ ਨਹੀਂ ਖੋਲ ਸਕਦਾ, ਇਹ ਸਭ ਨੂੰ ਖੋਲ ਦੂਗੀ।
ਕਿੰਨਾ ਟਾਈਮ ਲਾਊਗੀ ਇਹ ਬੈਰੀਕੇਡ ਪੱਟਣੇ ਹੁਣ, ਕਿੰਨਾ ਟਾਈਮ?
ਮੈਕਸਿਮਮ ਮੈਕਸਿਮਮ ਅੱਧਾ ਘੰਟਾ।
ਮੈਕਸਿਮਮ ਤੋਂ ਮੈਕਸਿਮਮ ਕਹਿੰਦੇ ਅੱਧਾ ਘੰਟਾ। ਤਾਂ ਆਹ ਦੇਖੋ, ਪੂਰੀ ਇਹ ਪੋਪਲਾਈਨ ਹੈ, ਮੋਡੀਫਾਈ ਕਰਾ ਕੇ ਕਿਸਾਨ ਪਹੁੰਚ ਚੁੱਕੇ ਨੇ। ਪਹਿਲਾਂ ਕਹਿੰਦੇ ਤੇਰਾਂ ਨੂੰ ਜ਼ਰੂਰ ਸੱਟਾਂ ਖਾ ਲੀਆਂ, ਪਰ ਇਸ ਵਾਰ ਸੱਟਾਂ ਨਹੀਂ ਖਾਣੀਆਂ। ਇਸ ਵਾਰ ਅਸੀਂ ਦਿਮਾਗ ਲਗਾ ਕੇ ਦਿਮਾਗ ਲਗਾ ਕੇ ਜੋ ਹੈ ਉਹ ਨਵਦੀਪ ਹੋਣੀ ਜੇਸੀਬੀ ਲੈ ਕੇ ਪਹੁੰਚ ਚੁੱਕੇ ਨੇ।
ਜਿੰਦਾਬਾਦ, ਜਿੰਦਾਬਾਦ,
ਕੱਲ ਦੀ ਕਾਲ ਹੈ ਦਿੱਲੀ ਚੱਲਣ ਦੀ, ਤਾਂ ਉਸ ਤੋਂ ਪਹਿਲਾਂ ਜੋ ਕਿਸਾਨ ਜਥੇਬੰਦੀਆਂ ਨੇ ਉਹ ਵੱਡੇ ਕਾਫਲੇ ਨਾਲ ਇੱਥੇ ਪਹੁੰਚ ਚੁੱਕੇ ਨੇ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੱਤਾਂਗੇ, ਜਿੱਤਾਂਗੇ।
ਬਾਈ, ਕਿਹੜਾ ਕਿਹੜੀ ਇਹ ਜੇਸੀਬੀ ਲੈ ਕੇ ਆਏ ਹੋ?
ਇਹ ਵੀਰੇ ਪੋਪਲੈਨ ਲੈ ਕੇ ਆ, ਸਾਰਾ ਕੁਝ ਪੱਟ ਦਾਂਗੇ ਇਹਨਾਂ ਦਾ, ਕੋਈ ਚੱਕਰ ਨਹੀਂ, ਚੜ੍ਹਦੀ ਕਲਾ ਚ ਨੇ ਸਾਰੇ। ਕਿਸਾਨ ਮਜ਼ਦੂਰ ਏਕਤਾ।
ਤਾਂ ਪੋਪਲਾਈਨ ਲੈ ਆਈ ਹੈ ਉਰੇ ਹੁਣ, ਤਾਂ ਲੱਗਦਾ ਕਿ ਬੈਰੀਕੇਡ ਹੀ ਪੂਰੀ ਗੱਡੀ ਨਾਲ ਕੁਝ ਖੜਨੀ ਨਹੀਂ।
ਮੈਂ ਕਹਿੰਦਾ ਬਾਬਾ ਜੀ ਦੇਖਦੇ ਜਾਇਓ, ਬੈਰੀਕੇਡਿੰਗ ਥੱਲੇ ਘੱਗਰ 'ਚ ਤੇ ਆਪਣਾ ਕਿਸਾਨ ਦਿੱਲੀ 'ਚ ਚੱਕ ਦਾਂਗੇ ਵੀਰੇ, ਕੋਈ ਚੱਕਰ ਨਹੀਂ ਹੈਗਾ।
ਤਾਂ ਕਿਸਾਨ ਕਹਿੰਦੇ ਪੋਪਲਾਈਨ ਲੈ ਆਏ ਨੇ, ਪੋਪਲਾਈਨ ਹੁਣ ਸਿੱਧਾ ਜੋ ਹੈ ਉਹ ਉਹ ਅੱਗੇ ਪੜਦੀ ਹੋਈ ਨਜ਼ਰ ਆਊਗੀ। ਤਾਂ ਬਾਈ ਤੁਸੀਂ ਵੇਖ ਸਕਦੇ ਹੋ, ਇਹਨਾਂ ਨੇ ਟਰੈਕਟਰ ਜਦੋਂ ਸੜਕ ਤੇ ਹਰਿਆਣਾ ਪੁਲਿਸ ਨੇ ਰੋਕਿਆ ਸੀ ਉਦੋਂ ਭਜਾਏ ਸੀ, ਤਾਂ ਕਿਵੇਂ ਪੋਪਲਾਈਨ ਲਿਆਏ ਫਿਰ?
ਯਾ ਯਾ ਬ్రో ਬਾਇਆ, ਜਿੱਤਾਂਗੇ ਜਾਂ ਮਰਾਂਗੇ। ਹਾਂਜੀ ਹਾਂ,
ਪੂਰੀ ਆ ਹੁਣ
ਫੁੱਲ ਤਿਆਰੀ ਆ, ਕੱਲ ਨੂੰ ਦੱਸਾਂਗੇ ਕਿੰਨੀ ਤਿਆਰੀ ਹੈ।
ਦੀਪ, ਸਾਰੇ ਕਹਿੰਦੇ ਸੀ ਟਰੈਕਟਰ ਟਰੈਕਟਰ, ਤੁਸੀਂ ਪੋਪਲਾਈਨ।
ਉਹ ਪਲਾਨ ਆ ਬਾਬਾ ਜੀ, ਮਰਾਂਗੇ ਜਿੱਤਾਂਗੇ, ਠੀਕ ਹੈ ਨਾ? ਇੱਕ ਪਾਸੇ ਆਰ ਪਾਰ ਦੀ ਲੜਾਈ ਲੜਨੀ ਆ, ਹੁਣ ਪਿੱਛੇ ਨਹੀਂ ਹਟਦੇ ਜੀ।
ਤਾਂ ਉਡੀਕ ਕੀਤੀ ਜਾਊਗੀ ਗਿਆਰਾਂ ਵਜੇ ਦੀ, ਗਿਆਰਾਂ ਵਜੇ ਤੱਕ ਦੱਸ।
ਉਹਨਾਂ ਦੀ ਉਡੀਕ ਹੈ, ਜਦੋਂ ਜਥੇਬੰਦੀ ਵਾਲੀ ਕਹਿਣਗੇ ਸਾਨੂੰ ਨਾ, ਅੱਗੇ ਨੂੰ ਚੜ੍ਹਾਈ ਕਰ ਦਾਂਗੇ।
ਤਾਂ ਗਿਆਰਾਂ ਵਜੇ ਤੱਕ ਕਹਿੰਦੇ ਅਸੀਂ ਉਰੇ ਹੀ ਆ, ਗਿਆਰਾਂ ਵਜੇ ਤੱਕ ਦੀ ਉਡੀਕ ਕੀਤੀ ਜਾਊਗੀ। ਤਾਂ ਪੋਪਲਾਈਨ ਲੈ ਆਏ ਨੇ ਕਿਸਾਨ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਕਿਸਾਨ ਜਿਹੜੇ ਨੇ ਉਹ ਪੋਪਲਾਈਨ ਪੋਪਲਾਈਨ ਲੈ ਆਏ ਨੇ। ਤਾਂ ਬਾਈ ਹੋਣੀ ਨਾਲ ਨੇ ਸਾਡੇ। ਹਾਂਜੀ ਬਾਈ, ਫਿਰ ਤਿਆਰੀ ਪੂਰੀ ਹੈ? ਤਿਆਰੀ ਫੁੱਲ?
ਫੁੱਲ ਤਿਆਰੀ ਹੈ ਵੀਰੇ, ਫੁੱਲ ਤਿਆਰੀ ਹੈ।
ਪਹਿਲਾਂ ਕੋਈ ਕਹਿੰਦਾ ਸੀ ਟਰੈਕਟਰ ਲੈ ਕੇ ਆਵਾਂਗੇ, ਇੱਧਰ ਆਇਓ ਬਾਈ। ਕੋਈ ਕਹਿੰਦਾ ਸੀ ਜੇਸੀਬੀ ਤਿਆਰ ਕਰਾ ਲਈ, ਤੁਸੀਂ ਤਾਂ ਤੁਸੀਂ ਪੋਪਲਾਈਨ ਹੀ ਲੈ ਆਏ?
ਇਹ ਤਾਂ ਆਗੂਆਂ ਦੀ ਉਹਦੀ ਜਿਵੇਂ ਵੀ ਕਿਸੇ ਨੇ ਸੋਚ ਲਿਆ ਉਵੇਂ ਕੱਲ ਨੂੰ ਪਤਾ ਲੱਗੂਗਾ ਬਾਬਾ ਨਾਨਕ ਕਿਹਨੂੰ ਵੋਟ ਦਿੰਦਾ ਏ।
ਲੱਗਦਾ ਇਹਦੇ ਮੂਹਰੇ ਤਾਂ ਫਿਰ ਮੈਨੂੰ ਲੱਗਦਾ ਕਿਸੇ ਨੇ ਖੜਨਾ ਵੀ ਨਹੀਂ ਹੈਗਾ।
ਖੜਨਾ ਨਹੀਂ, ਕਿਸੇ ਨੇ ਨਹੀਂ ਖੜਨਾ। ਇਹ ਤਾਂ ਹਲੇ ਅਸੀਂ ਉਹ ਕਹਿੰਦੇ ਨਾ ਜਿਵੇਂ ਉਹ ਸਾਲੀ ਵਾਂਗ ਖੱਟਰ ਰੀਬਨ ਲੈ ਕੇ ਖੜਿਆ ਸੀ, ਮੈਂ ਪਹਿਲਾਂ ਵੀ ਕਹੀ ਇਹ ਗੱਲ, ਅਸੀਂ ਝੇਡਾਂ ਕਰਦੇ ਸੀ, ਮਖੌਲਾਂ ਕਰਦੇ ਸੀ ਮੁੰਡੇ ਸਾਡੇ, ਬਾ ਹੁਣ ਟਾਈਮ ਆ ਗਿਆ ਰੀਬਨ ਕੱਟਣ ਦਾ।
ਜਮਰੌਦ ਦਾ ਕਿਲਾ ਨਹੀਂ ਛੱਡਿਆ, ਜਮਰੌਦ ਦਾ ਕਿਲਾ ਖਾਲਸੇ ਨੇ ਫਤਿਹ ਕਰਿਆ, ਤਾਂ ਬਾਰਡਰ ਕੋਈ ਚੀਜ਼ ਨਹੀਂ ਹੈ ਵੀਰ, ਕਿਆ ਚੀਜ਼ ਹੈ?
ਹਾਂ ਹਾਂ ਹਾਂ। ਹਾਲਾਂਕਿ ਬਹੁਤ ਸਾਰੇ ਪੁਲਿਸ ਲੱਗੀ ਹੋਈ ਸੀਗੀ, ਰੋਕਣ ਦੀਆਂ ਕੋਸ਼ਿਸ਼ਾਂ ਕਰ ਰਹੇ ਸੀ, ਪਰ ਇੱਕੋ ਦਮ ਹੀ ਤੁਸੀਂ ਫਿਰ ਹਮਲਾ ਬੋਲਿਆ ਹੈ।
ਕੋਈ ਗੱਲ ਨਹੀਂ ਹੈ ਵੀਰ, ਕੋਈ ਚੱਕਰ ਨਹੀਂ ਹੈ। ਪ੍ਰਸ਼ਾਸਨ ਇੰਨਾ ਕੁ ਤਾਂ ਧੱਕਾ ਕਰੇ ਹੀ ਕਰਦਾ ਵੀਰ, ਠੀਕ ਹੈ, ਇੰਨਾ ਕੁ ਧੱਕਾ ਪ੍ਰਸ਼ਾਸਨ ਕਰਦਾ ਹੁੰਦਾ।
ਹਾਂ, ਔਰ ਜਿਵੇਂ
ਦਾ ਰੋਕਣ ਦਾ ਪ੍ਰਸ਼ਾਸਨ ਦਾ ਤਾਂ ਫਰਜ਼ ਬਣਦਾ ਰੋਕਣ।
ਭਾਈ ਜਿਵੇਂ ਹੀ ਪੋਪਲਾਈਨ ਦੇਖੀ ਹੈ ਲੋਕਾਂ ਨੇ, ਸਾਰਿਆਂ 'ਚ ਜੋਸ਼ ਭਰ ਗਿਆ, ਸਾਰੇ ਉਤਸ਼ਾਹ ਹੋਏ।
ਤੋੜਾਂਗੇ ਵੀ ਸ਼ਾਂਤੀ ਨਾਲ, ਤੋੜਾਂਗੇ ਵੀ ਸ਼ਾਂਤੀ ਨਾਲ, ਇਹ ਵੀ ਗੱਲ ਨਾਲ ਹੀ ਆ। ਹਾਂ।
ਪਵੇ ਤੋੜਨ ਦੀ ਵੀਰ, ਜਿਹੜਾ ਸਾਡਾ ਪ੍ਰੋਟੈਸਟ ਹੈ, ਸਾਡੀਆਂ ਮੰਗਾਂ ਗ- ਸਰਕਾਰ ਮੰਨ ਲੇ, ਸਾਨੂੰ ਲੋੜੇ ਨਾ ਪਵੇ ਇਹ ਤਾਮ ਝਾਮ ਕਰਨੇ ਦੀ।
ਹਾਂ ਹਾਂ, ਲੱਗਦਾ ਅਜੇ ਵੀ ਟਾਈਮ ਹੈਗਾ ਸਰਕਾਰ ਦੇ ਕੋਲੋਂ, ਕਿਉਂਕਿ ਗਿਆਰਾਂ ਵਜੇ ਦਾ ਸਮਾਂ ਦਿੱਤਾ ਕੱਲ ਦਾ।
ਜਿਵੇਂ ਜਥੇਬੰਦੀਆਂ ਦਾ ਆਰਡਰ ਹੋਊਗਾ, ਫਿਰ ਉਹ ਅਗਲੀ ਕਾਰਵਾਈ ਉਸ ਤਰ੍ਹਾਂ ਚੱਲੂਗੀ ਵੀਰ।
ਹਾਂ ਠੀਕ ਹੈ, ਤਾਂ ਅੱਗੋਂ ਦੀ ਤਸਵੀਰ ਦਿਖਾ ਦੇ ਇੱਕ ਵਾਰ, ਇੱਧਰ ਦਿਖਾ ਦਿਓ ਸਾਰੀ ਤਸਵੀਰ। ਤਾਂ ਇਸ ਤਰੀਕੇ ਦੇ ਨਾਲ ਜੋ ਕਿਸਾਨ ਨੇ ਉਹ ਸਾਰੇ ਕੈਮਰੇ ਦੇ ਰਾਹੀਂ, ਫੋਟੋਆਂ ਦੇ ਰਾਹੀਂ ਇਸ ਤਸਵੀਰ ਨੂੰ ਕੈਦ ਕਰ ਰਹੇ ਨੇ। ਤਾਂ ਪੋਪਲਾਈਨ ਲਿਆਏ ਨੇ ਕਿਸਾਨ, ਤਾਂ ਮੋਰਚੇ ਦੇ ਵਿੱਚ ਪੋਪਲਾਈਨ ਲੈ ਕੇ ਪਹੁੰਚ ਚੁੱਕੇ ਨੇ। ਤਾਂ ਕਹਿੰਦੇ ਹੁਣ ਤਾਂ ਜਾਂ ਮਰਾਂਗੇ ਜਾਂ ਫਿਰ ਜਿੱਤਾਂਗੇ। ਹਾਲਾਂਕਿ ਅਸੀਂ ਅਪੀਲ ਬਾਰ-ਬਾਰ ਇਹੀ ਕਰ ਰਹੇ ਹਾਂ ਕਿ ਸ਼ਾਂਤਮਈ ਤਰੀਕੇ ਨਾਲ ਹੀ ਸਭ ਕੁਝ ਹੋਵੇ, ਕੋਈ ਵੀ ਨੁਕਸਾਨ ਨਾ ਹੋਵੇ, ਸਭ ਕੁਝ ਸ਼ਾਂਤਮਈ ਤਰੀਕੇ ਨਾਲ ਹੀ ਹੋਵੇ। ਪਰ ਆ ਤੁਸੀਂ ਤਸਵੀਰ ਵੇਖ ਸਕਦੇ ਹੋ, ਤਾਂ ਇਹ ਪੋਪਲਾਈਨ ਜਿਹੜੀ ਹੈ ਉਹ ਕਿਸਾਨ ਲੈ ਕੇ ਪਹੁੰਚ ਚੁੱਕੇ ਨੇ। ਤਾਂ ਬਾਈ ਇਹ ਇਹ ਲੁਕਾ ਕੇ ਕਿੱਥੇ ਰੱਖੀ ਹੋਈ ਸੀ?
ਇਹ ਬਾਈ ਬਹੁਤ ਤਾਮ-ਝਾਮ ਕਰਨੇ ਪਏ ਆ
ਇਹ ਤਾਂ ਕਿਸੇ ਨੂੰ ਭਿਣਕ ਤੱਕ ਨਹੀਂ ਲੱਗਣ ਦਿੱਤੀ, ਇੱਕੋ ਦਮ ਹਮਲਾ ਹੀ ਬੋਲਿਆ ਤੁਸੀਂ ਆ ਗਏ ਹੈ।
ਬਾਈ ਸਾਰੇ ਭਾਈ।
ਪੰਦਰਾਂ ਮਿੰਟ ਦਾ ਕੰਮ ਹੈ ਜੀ, ਕੁੱਲ ਪੰਦਰਾਂ ਮਿੰਟ ਦਾ, ਪੰਦਰਾਂ ਮਿੰਟ ਦੇ ਵਿੱਚ ਬੈਰੀਕੇਡ ਤੋੜ ਦਿਆਂਗੇ। ਹਾਂ।
ਤਾਂ ਜਿਹੜੇ ਪਹਿਲਾਂ ਕਹਿ ਰਹੇ ਸੀਗੇ ਕਿ ਸ਼ਾਇਦ ਔਖਾ ਲੱਗਦਾ, ਉਹ ਦਿਖਾ ਦਿਓ ਤਸਵੀਰ ਦਿਖਾ ਦਿਓ। ਆਹ ਦੇਖੋ ਗੱਡੀ ਚੱਕਦੀ, ਗੱਡੀ ਚੱਕ ਕੇ ਸਾਈਡ ਕਰਤੀ। ਆਹ ਲਓ, ਆਹ ਇਹ ਇਹਨਾਂ ਸਾਹਮਣੇ ਬੈਰੀਕੇਡਿੰਗ ਤਾਂ ਕੀ ਹੋਊਗੀ। ਇੱਧਰ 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 ਦਿਖਾਓ ਜਸ਼ਨ, ਇੱਧਰ ਦਿਖਾਓ। ਇੱਧਰ ਵੀ ਚੱਕਤਾ। ਆਹ ਆ ਇਹਨਾਂ ਨੇ ਤਾਂ ਇੱਥੇ ਹੀ ਟੈਂਪੂ ਗੱਡੀਆਂ ਸਾਰੀਆਂ ਆਪ ਹੀ ਚੱਕ ਕੇ ਸਾਈਡ ਕਰਤੀਆਂ। ਤਾਂ ਇਹਨਾਂ ਵਾਸਤੇ ਕੱਲ ਬੈਰੀਕੇਡਿੰਗ ਕੀ ਹੋਣਗੇ? ਮੈਨੂੰ ਲੱਗਦਾ ਹੁਣੇ ਹੀ ਇਹ ਟੈਸਟ ਸ਼ੁਰੂ ਹੋ ਗਿਆ ਬਾਈ ਇਹਨਾਂ ਦਾ।
ਨਹੀਂ ਵੀਰ ਜੀ, ਹਲੇ ਤਾਂ ਅਸੀਂ ਸਰਕਾਰ ਤੋਂ ਚਾਹੁੰਦੇ ਆ ਵੀ ਜਿਹੜੀ ਸਾਡੀਆਂ ਮੰਗਾਂ ਸਾਨੂੰ ਮੰਨ ਲਵੇ, ਅਸੀਂ ਆਪਣੇ ਘਰ ਜਾਈਏ, ਠੀਕ ਹੈ।
ਹਾਂ ਹੂੰ
ਅਸੀਂ ਵੀ ਨਹੀਂ ਕਰਨਾ ਚਾਹੁੰਦੇ ਕੋਈ ਕਾਰਵਾਈ।
ਬਾਈ ਬਾਈ ਲੱਗਦਾ ਕਿ ਜਿਹੋ ਜੀ ਹੁਣ ਆ ਤਸਵੀਰ ਦੇਖ ਅ, ਦਿਖ ਰਹੀ ਹੈ, ਜੇ ਸਰਕਾਰ ਤੱਕ ਪਹੁੰਚੂਗੀ, ਮੀਟਿੰਗ ਦੀ ਫੋਨ ਆ ਸਕਦਾ, ਕਾਲ ਆ ਸਕਦੀ ਹੈ?
ਉਹ ਤਾਂ ਸਰਕਾਰ ਦੇ ਹੱਥ ਹੈ, ਬਥੇਰਾ ਟਾਈਮ ਦੇ ਲਿਆ ਹੁਣ ਤਾਂ ਆਪਾਂ ਨੇ, ਵਾਧੂ ਟਾਈਮ ਦਿਆ ਸਰਕਾਰ ਨੂੰ ਵੀ, ਸਰਕਾਰ ਦੇਖਾ ਵੀ ਕਿਆ ਕਰਨਾ ਕਿਆ ਨਹੀਂ ਕਰਨਾ। ਹਮ ਤਾਂ ਨਾਕਾ ਹੁਣ ਵੀ ਸ਼ਾਂਤੀ ਨਾਲ ਤੋੜੂਗੇ, ਟੀਮਾਂ ਬਣਾ ਕੇ ਮੁੰਡੇ ਜਾਣਗੇ ਗਾੜੀ।
ਹਾਂਜੀ,
ਦੋ ਹਜ਼ਾਰ ਇੱਕੀ ਕੇ ਟਾਈਮ ਹੀ ਦੇ ਰਹੇ हैं भाई हमें तो, ठीक है, ਗਵਰਨਮੈਂਟ ਨੂੰ ਟਾਈਮ ਨਹੀਂ ਲੱਗਿਆ ਹੈ।
ਆ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਦੀ। ਤਾਂ ਕਿਸਾਨ ਜੋ ਨੇ ਉਹ ਪੋਪਲਾਈਨ ਲੈ ਕੇ ਪਹੁੰਚ ਚੁੱਕੇ ਨੇ। ਪੋਪਲਾਈਨ ਲੈ ਕੇ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਪਹੁੰਚ ਚੁੱਕੇ ਨੇ। ਹਾਂਜੀ
ਮੈਂ ਕਿਹਾ ਇਹਨਾਂ ਨੂੰ ਪੱਧਰੀ ਕਰੋ, ਸਰਕਾਰਾਂ ਨੂੰ ਸਿੱਧੀ ਕਰੋ ਲੋਟ ਕਿਧਰੇ ਨਾਲ, ਰਾਜ ਵੀ ਆਵੇਗਾ, ਕਾਜ ਵੀ ਆਵੇਗਾ, ਸਾਰਾ ਕੁਝ ਹੋਵੇਗਾ।
ਬਾਈ, ਤੁ- ਜਿਵੇਂ ਤੁਸੀਂ ਦੱਸਦੇ ਵੀ ਸੀਗੇ, ਤੁਹਾਨੂੰ ਵੀ ਲੱਭਣ ਵਾਸਤੇ ਪੁਲਿਸ ਤੁਹਾਡੇ ਘਰੇ ਗੇੜੇ ਮਾਰ ਰਹੀ ਹੈ। ਤੁਸੀਂ ਨਾ ਆਪਣੀ ਪੋਤੀ ਦਾ ਚਿਹਰਾ ਵੀ ਨਹੀਂ ਵੇਖਿਆ?
ਨਾ ਨਾ, ਬਿਲਕੁਲ ਨਹੀਂ ਦੇਖਿਆ। ਪੁਲਿਸ ਨੇ ਉਸ ਤੋਂ ਬਾਅਦ ਤਾਂ ਗੋਆ ਮਾ ਦਸਤੇ ਵੀ ਭੇਜੇ ਆ।